ਰਸੋਈ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਆਲੂ ਮੂੰਗਰਿਆਂ ਦੀ ਸਬਜ਼ੀ। ਅੱਧਾ ਕਿਲੋ ਆਪਾਂ ਮੂੰਗਰੇ ਲਏ ਨੇ। ਮੂੰਗਰਿਆਂ ਨੂੰ ਆਪਾਂ ਇਸ ਤਰ੍ਹਾਂ ਦੋਏ ਪਾਸਿਓਂ ਤੋੜ ਲਵਾਂਗੇ। ਸਾਰੇ ਮੂੰਗਰਿਆਂ ਨੂੰ ਆਪਾਂ ਤੋੜ ਕੇ ਤਿਆਰ ਕਰਾਂਗੇ। ਦੋ ਆਪਾਂ ਆਲੂ ਲਏ ਨੇ। ਸਾਰੇ ਮੂੰਗਰੇ ਤੋੜ ਲਵਾਂਗੇ ਆਪਾਂ। ਮੂੰਗਰੇ ਆਪਾਂ ਤੋੜ ਕੇ ਧੋ ਲਏ। ਇੱਕ ਆਪਾਂ ਪਿਆਜ਼ ਲਿਆ, ਪਿਆਜ਼ ਵੀ ਕੱਟ ਲਿਆ ਆਪਾਂ। ਦੋ ਆਪਾਂ ਟਮਾਟਰ ਲਏ ਨੇ, ਟਮਾਟਰ ਆਪਾਂ ਗ੍ਰਾਈਂਡ ਕਰ ਲਏ। ਦੋ ਆਪਾਂ ਆਲੂ ਲਏ ਨੇ, ਆਲੂ ਵੀ ਆਪਾਂ ਕੱਟ ਲਏ। ਤਿੰਨ ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਇੱਕ ਆਪਾਂ ਲਸਣ ਦੇ ਪੇਸਟ ਦਾ ਚਮਚਾ ਲਿਆ। ਆਹ ਆਪਾਂ ਥੋੜ੍ਹਾ ਜਿਹਾ ਅਦਰਕ ਲਿਆ। ਆਹ ਆਪਾਂ ਧਨੀਆ ਲਿਆ। ਹੁਣ ਆਪਾਂ ਕੜਾਹੀ 'ਚ ਪਹਿਲਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਪਾਵਾਂਗੇ। ਲਸਣ ਦਾ ਪੇਸਟ ਪਾ ਦੇਵਾਂਗੇ ਆਪਾਂ। ਲਸਣ ਨੂੰ ਬਣਾ ਲਵਾਂਗੇ। ਲਸਣ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂਆਂ ਨੂੰ ਆਪਾਂ ਪੰਜ ਮਿੰਟ ਬਣਾਵਾਂਗੇ। ਅਦਰਕ ਵੀ ਆਪਾਂ ਆਲੂਆਂ ਦੇ ਨਾਲੇ ਪਾ ਦੇਵਾਂਗੇ। ਅਦਰਕ ਤੇ ਪਿਆਜ਼ ਆਪਾਂ ਆਲੂਆਂ ਦੇ ਨਾਲੇ ਪਾ ਦੇਵਾਂਗੇ। ਆਲੂਆਂ ਦੇ ਨਾਲੇ ਆਪਣੇ ਪਿਆਜ਼ ਬਣ ਜਾਣੇ ਨੇ। ਹੁਣ ਆਪਾਂ ਆਲੂਆਂ ਨੂੰ ਪੰਜ ਮਿੰਟ ਬਣਾਵਾਂਗੇ। ਗੈਸ ਆਪਾਂ ਸਲੋ ਤੇ ਰੱਖਾਂਗੇ। ਦੋ ਤਿੰਨ ਵਾਰੀ ਆਪਾਂ ਆਲੂਆਂ ਨੂੰ ਵਿੱਚ ਹੀ ਹਿਲਾ ਦੇਵਾਂਗੇ। ਆਲੂ ਆਪਾਂ ਪੰਜ ਮਿੰਟ ਬਣਾ ਲਏ। ਆਲੂ ਆਪਣੇ ਬਣ ਗਏ। ਆਪਾਂ ਮੂੰਗਰਿਆਂ 'ਚ ਆਲੂ ਬਣਾ ਕੇ ਹੀ ਬਾਅਦ 'ਚ ਮੂੰਗਰੇ ਪਾਉਣੇ ਨੇ। ਆਲੂ ਆਪਣੇ ਬਣ ਗਏ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ, ਹਰੀਆਂ ਮਿਰਚਾਂ ਪਾ ਦੇਵਾਂਗੇ। ਅੱਧਾ ਚਮਚਾ ਆਪਾਂ ਲਾਲ ਮਿਰਚ ਦਾ ਪਾਵਾਂਗੇ, ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਹਲਦੀ ਦਾ ਪਾਵਾਂਗੇ।
ਹੁਣ ਆਪਾਂ ਟਮਾਟਰਾਂ ਨੂੰ ਆਲੂਆਂ 'ਚ ਬਣਾਵਾਂਗੇ ਦੋ ਮਿੰਟ। ਉੱਪਰੋਂ ਢੱਕ ਦੇਵਾਂਗੇ ਆਪਾਂ। ਟਮਾਟਰ ਆਪਾਂ ਦੋ ਮਿੰਟ ਆਲੂਆਂ 'ਚ ਬਣਾ ਲਏ, ਟਮਾਟਰ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਮੂੰਗਰੇ ਪਾ ਦੇਵਾਂਗੇ। ਮੂੰਗਰਿਆਂ ਨੂੰ ਆਪਾਂ ਦੋ ਮਿੰਟ ਬਣਾਵਾਂਗੇ ਆਲੂਆਂ 'ਚ। ਅੱਧਾ ਚਮਚਾ ਆਪਾਂ ਅੰਬਚੂਰ ਦਾ ਪਾ ਦੇਵਾਂਗੇ। ਅੰਬਚੂਰ ਦੇ ਨਾਲ ਬਹੁਤ ਵਧੀਆ ਸਬਜ਼ੀ ਬਣਦੀ ਹੈ ਆਲੂ ਮੂੰਗਰਿਆਂ ਦੀ। ਸਬਜ਼ੀ ਨੂੰ ਮਿਕਸ ਕਰਕੇ ਆਪਾਂ ਇੱਕ ਮਿੰਟ ਢੱਕ ਦੇਵਾਂਗੇ ਸਬਜ਼ੀ ਨੂੰ। ਦੋ ਮਿੰਟ ਆਪਾਂ ਸਬਜ਼ੀ ਬਣਾ ਲਈ ਮੂੰਗਰੇ ਪਾ ਕੇ, ਸਬਜ਼ੀ ਆਪਣੀ ਬਣ ਗਈ। ਆਪਾਂ ਨੂੰ ਸਬਜ਼ੀ 'ਚ ਮੂੰਗਰੇ ਥੋੜ੍ਹੇ ਜਿਹੇ ਆਪਾਂ ਨੂੰ ਕਰੰਚੀ ਹੋਈ ਵਧੀਆ ਲੱਗਦੇ ਨੇ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲੇ ਦਾ ਪਾ ਦੇਵਾਂਗੇ, ਹਰਾ ਧਨੀਆ ਪਾ ਦੇਵਾਂਗੇ। ਧਨੀਏ ਤੇ ਮਸਾਲੇ ਨੂੰ ਆਪਾਂ ਮਿਕਸ ਕਰ ਲਵਾਂਗੇ। ਆਲੂ ਮੂੰਗਰਿਆਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢਾਂਗੇ। ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਆ। ਨਾਲ ਦਹੀਂ ਹੋਵੇ ਰੋਟੀ ਦੇ, ਦਹੀਂ ਦੇ ਨਾਲ ਆਪਾਂ ਨੂੰ ਬਹੁਤ ਵਧੀਆ ਲੱਗਦੀ ਆ ਆਲੂ ਮੂੰਗਰਿਆਂ ਦੀ ਸਬਜ਼ੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।